ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਫੈਸਟੀਵਲ ਸੀਜ਼ਨ ਹੋ ਗਿਆ ਸਟਾਰਟ। ਅਸੀਂ ਪੂਰੀ ਤਿਆਰੀ 'ਚ ਬੈਠੇ ਹਾਂ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ। ਅੱਜ ਦੀ ਜਿਹੜੀ ਕਲੈਕਸ਼ਨ ਹੈ, ਇਹ ਸ਼ਿਮਰ ਦੇ ਸੂਟ ਹੋਣਗੇ, ਕੇਬੀ ਬ੍ਰਾਂਡ ਹੋਊਗਾ ਜੀ। ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ। ਲਓ ਜੀ, ਕਰਦੇ ਹਾਂ ਸ਼ੁਰੂ। ਰੀਜ਼ਨੇਬਲ ਪ੍ਰਾਈਸਸ ਦੇ ਨਾਲ ਬਹੁਤ ਸੋਹਣੇ ਸੂਟ ਨੇ। ਦੇਖੋ, ਫਸਟ ਆਰਟੀਕਲ ਹੈ ਜਿਹੜਾ, ਇਹ ਬਾਵਾ ਪੀਚ ਜਿਹਾ ਸ਼ੇਡ ਹੈ, ਬਹੁਤ ਸੋਹਣਾ। ਇਹ ਦੇਖੋ, ਡਿਜੀਟਲ ਪ੍ਰਿੰਟ ਸਾਰਾ ਹਾਈਲਾਈਟ ਕੀਤਾ ਹੋਇਆ ਜੀ। ਇਹ ਸਾਰੀ ਗੋਟਾ ਪੱਤੀ ਵਰਕ ਕੀਤਾ ਹੋਇਆ। ਇਹ ਦੇਖੋ, ਇਹ ਘੇਰੇ ਦਾ ਫੁੱਲ ਆ ਗਿਆ, ਸੈਂਟਰ ਚ ਆ ਗਿਆ ਜੀ, ਆ ਉੱਪਰ ਆ ਜਾਊਗਾ। ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਇਹਦਾ ਬੈਕ ਸਾਈਡ ਵੀ ਸੇਮ ਹੀ ਹੈ। ਦੇਖੋ, ਡਿਜੀਟਲ ਪ੍ਰਿੰਟ ਦੇ ਨਾਲ ਇੱਧਰ ਆ ਗਈਆਂ ਬਾਜੂ। ਇਹ ਬਾਜੂ ਹੈ ਜੀ, ਬਹੁਤ ਸੋਹਣੀ ਸ਼ਿਮਰ ਫੈਬਰਿਕ ਹੈ, ਫੁੱਲ ਪਿਓਰ ਫੈਬਰਿਕ ਹੈ ਜੀ। ਕੰਟਰਾਸਟ ਚ ਆ ਗਈ ਸਲਵਾਰ, ਕੇਬੀ ਬ੍ਰਾਂਡ ਹੈ। ਇਹ ਆ ਗਿਆ ਇਹਦਾ ਦੁਪੱਟਾ ਸ਼ਿਮਰ ਚ। ਦੁਪੱਟੇ ਦੀ ਲੁੱਕ, ਪਹਿਲਾਂ ਦੁਪੱਟੇ ਦੀ ਲੁੱਕ ਦੇਖੋ ਜੀ, ਸ਼ਿਮਰ ਚ ਬਹੁਤ ਪਿਆਰਾ ਦੁਪੱਟਾ, ਕੰਟਰਾਸਟ ਚ ਸੂਟ ਬਣਾਏ ਹੋਏ ਨੇ ਇਹ। 1780 ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ, ਫ੍ਰੀ ਸ਼ਿਪਿੰਗ ਹੈ। 1780 ਰੁਪਏ ਦਾ ਰੇਟ ਹੈ। ਬਹੁਤ ਸੋਹਣਾ ਸੂਟ ਹੈ ਜੀ। ਨੈਕਸਟ ਕਲਰ ਆ ਗਿਆ ਇਹਦਾ, ਇਹ ਹੈਗਾ ਯੈਲੋ ਗ੍ਰੀਨ ਜਿਹਾ ਸ਼ੇਡ ਹੈ। ਬਹੁਤ ਪਿਆਰਾ ਸ਼ੇਡ ਹੈ ਜੀ। ਇਹ ਆ ਗਿਆ ਇਹਦਾ ਦੁਪੱਟਾ। ਬਹੁਤ ਸੋਹਣੇ ਸੂਟ ਨੇ ਜੀ, ਬੇਫਿਕਰ ਹੋ ਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਦੁਪੱਟੇ ਦੀ ਲੁੱਕ ਦੇਖੋ। ਨੈਕਸਟ ਕਲਰ ਬਹੁਤ ਪਿਆਰਾ, ਓਨੀਅਨ ਦਾ ਸ਼ੇਡ ਹੈ ਜੀ, ਬਹੁਤ ਸੋਹਣਾ। ਇਹ ਦੇਖੋ, ਕੰਟਰਾਸਟ ਚ ਨੇ ਜੀ ਸਲਵਾਰਾਂ ਇਹਨਾਂ ਦੀਆਂ, ਓਨੀਅਨ ਸ਼ੇਡ।
1780 ਰੁਪਏ ਵਿੱਚ ਤੁਸੀਂ ਮੰਗਵਾ ਸਕਦੇ ਹੋ ਜੀ। ਇਹ ਬਹੁਤ ਸੋਹਣੇ ਸੂਟ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਂਦਾ, ਫਟਾਫਟ ਸਕਰੀਨਸ਼ਾਟ ਲਈ ਜਾਓ। ਇਹ ਦੇਖੋ ਦੁਪੱਟੇ ਦੀ ਲੁੱਕ, 2.5 ਮੀਟਰ ਦਾ ਦੁਪੱਟਾ ਹੈ ਪੂਰਾ। ਦੁਪੱਟਾ ਵੀ ਸ਼ਿਮਰ ਚ ਹੈ ਜੀ, ਬਹੁਤ ਸੋਹਣਾ। ਫੋਰ ਸਾਈਡ ਇਹਦੇ ਲੇਸ ਲੱਗੀ ਹੋਈ ਹੈ, ਬਹੁਤ ਪਿਆਰੀ। ਇਹਦਾ ਨੈਕਸਟ ਕਲਰ ਆ ਗਿਆ, ਸੀ ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ। ਇਹ ਆ ਗਈ ਇਹਦੀ ਸਲਵਾਰ, ਬਹੁਤ ਸੋਹਣੀ ਸ਼ੰਟੂਨ ਦੀਆਂ ਸਲਵਾਰਾਂ ਨੇ ਜੀ, ਬਹੁਤ ਸੋਹਣੀਆਂ। ਦੁਪੱਟਾ ਆ ਗਿਆ, ਦੁਪੱਟਾ ਡਬਲ ਸ਼ੇਡ ਦਾ ਰੈਡੀ ਕੀਤਾ ਹੋਇਆ ਇਹ। ਇਹ ਦੇਖੋ, ਨੈਕਸਟ ਆਰਟੀਕਲ ਆ ਗਿਆ। ਦੇਖੋ, ਇਹ ਸਕਰਟ ਹੈ ਜੀ, ਬਹੁਤ ਸੋਹਣੀ ਸਕਰਟ ਰੈਡੀ ਹੋਈ ਹੋਈ ਹੈ। ਇਹ ਦੇਖੋ, ਇਹ ਕ੍ਰਸ਼ ਔਰਗੈਂਜ਼ਾ ਤੇ ਰੈਡੀ ਹੋਈ ਹੋਈ ਹੈ ਜੀ, ਬਹੁਤ ਸੋਹਣੀ। ਇਹਦੀ ਸ਼ਰਟ ਹੈ ਜਿਹੜੀ ਸਿਲਕ ਦੀ ਹੈ, ਸਿਲਕ ਦੀ ਸ਼ਰਟ। ਨੈਕ ਹੈ ਜਿਹੜਾ ਇਹ, ਨੈਕ ਤੇ ਹੈਂਡ ਵਰਕ ਹੈ ਸਾਰੇ, ਹੈਂਡ ਵਰਕ, ਮਸ਼ੀਨ ਵਰਕ। ਇਹ ਕਟਦਾਣਾ ਪਾਈਪਿੰਗ ਨਾਲ ਇਹਦਾ ਨੈਕ ਹੈ ਜਿਹੜਾ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ। ਕੱਲੀ ਸ਼ਰਟ ਦੀ ਸਟਿਚਿੰਗ ਹੋਊਗੀ ਜੀ, ਸਕਰਟ ਬਿਲਕੁਲ ਰੈਡੀ ਹੈ ਇਹਦੀ। ਤੇ ਆ ਆ ਗਿਆ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ ਜੀ, ਪੂਰਾ ਹੈਵੀ। ਫੋਰ ਸਾਈਡ ਇਹਦੇ ਪੱਟੀ ਲੱਗੀ ਹੋਈ ਹੈ ਵਰਕ ਕਰਕੇ, ਫੋਰ ਸਾਈਡ ਹੀ ਇਹਦੇ ਲੇਸ ਲੱਗੀ ਹੋਈ ਹੈ, ਬਹੁਤ ਸੋਹਣੀ ਪਲਸ ਲੇਸ ਲੱਗੀ ਹੋਈ ਹੈ। ਦੇਖੋ ਦੁਪੱਟੇ ਦੀ ਲੁੱਕ। ਇਹਦਾ ਨੈਕਸਟ ਕਲਰ ਆ ਗਿਆ ਮਰੂਨ। ਇਹ ਸਕਰਟ ਪੂਰੀ ਰੈਡੀ ਹੋਈ ਹੋਈ ਹੈ ਜੀ। ਬਹੁਤ ਸੋਹਣੇ ਸੂਟ ਨੇ ਇਹ, ਸਕਰਟ ਸੂਟ ਨੇ ਜਿਹੜੇ ਬਹੁਤ ਪਿਆਰੇ ਨੇ। ਕੱਲੀ ਬਸ ਸ਼ਰਟ ਦੀ ਜ਼ਰੂਰਤ ਹੈ ਸਟਿਚਿੰਗ ਦੀ। ਐਡਜਸਟੇਬਲ ਹੈ ਜੀ ਇਹਦੀ ਲੈਂਥ ਸ਼ਰਟ ਦੀ।
ਘੇਰੇ ਤੇ ਪੱਟੀ ਆ ਗਈ, ਨੈਕ ਰੈਡੀ ਹੋਇਆ ਹੋਇਆ ਬਿਲਕੁਲ। ਮਸ਼ੀਨ ਵਰਕ ਤੇ ਹੈਂਡ ਵਰਕ ਹੈ ਪੂਰਾ। ਇਹ ਤੁਸੀਂ 1480 ਰੁਪਏ ਵਿੱਚ ਮੰਗਵਾ ਸਕਦੇ ਹੋ ਜੀ, ਫ੍ਰੀ ਸ਼ਿਪਿੰਗ ਹੈ। 1480 ਰੁਪਏ ਵਿੱਚ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਪੂਰਾ ਇੰਜੋਏ ਕੀਤਾ ਹੋਣਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।